ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸੂਬਾ ਆਗੂ ਸਰਵਣ ਸਿੰਘ ਪੰਧੇਰ ਅਤੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰਵਾਲਾ ਦੀ ਅਗਵਾਈ ਹੇਠ ਸ਼ੁਰੂ ਕੱਲ੍ਹ ਦੇ ਡੀਸੀ ਦਫ਼ਤਰ ਮੋਰਚੇ ਦੌਰਾਨ ਫੇਲ ਹੋਈ ਗੱਲਬਾਤ ਤੋਂ ਬਾਅਦ ਅੱਜ ਜਥੇਬੰਦੀ ਵੱਲੋਂ ਰੇਲ ਰੋਕੋ ਮੋਰਚਾ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ ਸੀ। ਜਥੇਬੰਦੀ ਵੱਲੋਂ ਸਰਕਾਰ ਅਤੇ ਪ੍ਰਸ਼ਾਸਨ ਨੂੰ ਬਾਰਾਂ ਵਜੇ ਤੱਕ ਦਾ ਸਮਾਂ ਦਿੱਤਾ ਗਿਆ ਸੀ, ਜਿਸ ਦੇ ਚਲਦੇ ਅੱਜ ਦੇਵੀਦਾਸਪੁਰ ਵਿਖੇ ਅੰਮ੍ਰਿਤਸਰ ਦਿੱਲੀ ਰੇਲ ਮਾਰਗ ਤੇ ਪ੍ਰਸ਼ਾਸਨ ਵੱਲੋਂ ਮੰਗਾਂ ਤੇ ਕੰਮ ਕਰਦੇ ਹੋਏ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਮਜ਼ਦੂਰ ਇਕੱਠੇ ਹੋਏ। ਆਗੂਆਂ ਨੇ ਦੱਸਿਆ ਕਿ ਅੱਜ ਪ੍ਰਸ਼ਾਸਨ ਵੱਲੋਂ ਮੰਗਾਂ ਤੇ ਗੱਲਬਾਤ ਦੀ ਪੇਸ਼ਕਸ਼ ਕੀਤੀ ਗਈ, ਜਿਸ ਪਿੱਛੋਂ ਡੀਸੀ ਅੰਮ੍ਰਿਤਸਰ ਵੱਲੋਂ ਕਿਸਾਨਾਂ ਮਜ਼ਦੂਰਾਂ ਵੱਲੋਂ ਰੇਲ ਟਰੈਕ ਨੇੜੇ ਜਾਰੀ ਸਟੇਜ ਤੇ ਆ ਕੇ ਆਸ਼ਵਾਸਨ ਦਿੰਦੇ ਦੱਸਿਆ ਗਿਆ ਕਿ ਸ਼ਹੀਦ ਪਰਿਵਾਰਾਂ ਨੂੰ ਪੰਜ ਪੰਜ ਲੱਖ ਦਾ ਮੁਆਵਜ਼ਾ ਅਤੇ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦੇਣ ਦੀ ਕਵਾਇਦ ਸ਼ੁਰੂ ਕਰ ਦਿੱਤੀ ਗਈ ਹੈ। ਤਲਵੰਡੀ ਦੋਸੰਦਾ ਸਿੰਘ ਦੇ ਕਿਸਾਨਾਂ ਮਜ਼ਦੂਰਾਂ ਦੀ ਹਾਦਸਾਗ੍ਰਸਤ ਹੋਈ ਬੱਸ ਵਿੱਚ ਹੋਏ ਗੰਭੀਰ ਫੱਟੜਾਂ ਨੂੰ ਇੱਕ ਇੱਕ ਲੱਖ ਅਤੇ ਇੱਕ ਕਿਸਾਨ ਨੂੰ ਪੰਜਾਹ ਹਜ਼ਾਰ ਦੇ ਚੈੱਕ ਦਿੱਤੇ ਗਏ। ਮਾਮੂਲੀ ਜ਼ਖਮੀ ਕਿਸਾਨਾਂ ਨੂੰ ਦਸ ਦਸ ਹਜ਼ਾਰ ਰੁਪਏ ਦੀ ਸਹਾਇਤਾ ਅਤੇ ਬਾਕੀ ਕਿਸਾਨਾਂ ਨੂੰ ਹੋਏ ਮੈਡੀਕਲ ਦੀ ਰਿਪੋਰਟ ਮੁਤਾਬਕ ਇਸੇ ਤਰਜ਼ ਤੇ ਮੁਆਵਜ਼ਾ ਦੇਣ ਦੀ ਗੱਲ ਕਹੀ ਗਈ ਹੈ ਤੇ ਸਹਿਮਤੀ ਬਣੀ ਹੈ। ਬਜ਼ੁਰਗ ਕਿਸਾਨਾਂ ਮਜ਼ਦੂਰਾਂ ਨੂੰ ਬੁਢਾਪਾ ਪੈਨਸ਼ਨ ਅਤੇ ਅੰਗ ਗਵਾ ਚੁੱਕੇ ਕਿਸਾਨਾਂ ਨੂੰ ਅੰਗਹੀਣ ਪੈਨਸ਼ਨ ਦਿੱਤੀ ਜਾਵੇਗੀ। ਭਾਰਤਮਾਲਾ ਪ੍ਰੋਜੈਕਟ ਤੇ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਿਵਾਇਆ ਗਿਆ ਕਿ ਜ਼ਮੀਨਾਂ ਦੇ ਯੋਗ ਮੁਆਵਜ਼ੇ ਦਿੱਤੇ ਜਾਣਗੇ, ਬਿਨਾਂ ਪੁਲਸੀਆ ਧੱਕਾ ਕਰਕੇ ਕਬਜ਼ੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਵੇਗੀ। ਪਰਾਲੀ ਦੇ ਮੁੱਦੇ ਤੇ ਉਹਨਾਂ ਕਿਹਾ ਕਿ ਪ੍ਰਸ਼ਾਸਨ ਵੱਲੋਂ ਪਰਾਲੀ ਸਾਂਭਣ ਲਈ ਵੱਡੀ ਗਿਣਤੀ ਵਿੱਚ ਬੇਲਰ ਮੁਹੱਈਆ ਕਰਵਾਏ ਜਾ ਰਹੇ ਨੇ। ਡੀਏਪੀ ਸੰਬੰਧੀ ਆ ਰਹੀ ਮੁਸ਼ਕਿਲਾਂ ਤੇ ਵਿਸ਼ਵਾਸ ਦਿਵਾਇਆ ਗਿਆ ਕਿ ਜ਼ਿਲ੍ਹੇ ਵਿੱਚ ਸਾਰੀਆਂ ਪ੍ਰਾਈਵੇਟ ਦੁਕਾਨਾਂ ਦੇ ਬਾਹਰ ਖਾਦ ਦੇ ਸਟੋਰ ਦੀ ਜਾਣਕਾਰੀ ਲਿਖਤੀ ਰੂਪ ਵਿੱਚ ਦਿੱਤੀ ਜਾਵੇਗੀ ਅਤੇ ਪਾਲਿਸੀ ਸੰਬੰਧੀ ਗੱਲ ਸਰਕਾਰ ਕੋਲ ਚੁੱਕੀ ਜਾਵੇਗੀ। ਆਵਾਰਾ ਪਸ਼ੂਆਂ ਦੇ ਹੱਲ ਲਈ ਇੰਤਜ਼ਾਮ ਜੰਗੀ ਪੱਧਰ ਤੇ ਕੀਤੇ ਜਾ ਰਹੇ ਨੇ। ਅਜਿਹੇ ਹੋਰ ਕਈ ਵਾਅਦੇ ਕਿਸਾਨਾਂ ਨੂੰ ਕੀਤੇ ਗਏ ਨੇ।
ਵੀ ਅਸੀਂ ਆਪਣੀ ਸਲਾਹ ਕਰਕੇ ਮੁੜਵਾਂ ਦੱਸਦੇ। ਅਸੀਂ ਕਿਹਾ ਵੀ ਜਿਵੇਂ ਕੋਈ ਮਸਲੇ ਹੈਗੇ, ਉਹਨਾਂ ਬਾਰੇ ਕੋਈ ਮੀਟਿੰਗ ਕਰਾਉਣ ਬਾਰੇ ਗੱਲ ਕਰ ਰਹੇ ਆ, ਉਹ ਹਾਈ ਲੈਵਲ ਤੇ ਚੰਡੀਗੜ੍ਹ ਮੀਟਿੰਗ ਕਰਾ ਲਾਂਗੇ। ਆ ਕੁਛ ਚੈੱਕ ਜਿਹੜੇ ਸ਼ਹੀਦਾਂ ਦੇ, ਜਿਵੇਂ ਦੋ ਸ਼ਹੀਦ ਸੀਗੇ, ਉਹਦਾ ਪੰਜ ਪੰਜ ਲੱਖ ਦਿੱਤਾ ਗਿਆ। ਕੁਛ ਇੰਜਰਡ ਸੀਗੇ, ਉਹਨਾਂ ਦਾ ਸਾਢੇ ਤਿੰਨ ਲੱਖ ਸਮਥਿੰਗ ਕੁਝ ਪੈਸੇ ਆਏ ਆ। ਕੁਝ ਉੱਨੀ ਕੁ ਜ਼ਖਮੀ ਸੀ, ਸਧਾਰਨ ਜ਼ਖਮੀ ਸੀਗੇ, ਉਸੇ ਦਸ ਦਸ ਹਜ਼ਾਰ ਰੁਪਈਏ ਨਾਲ ਪੈਸੇ ਉਹ ਲੈ ਕੇ ਆਏ ਨੇ। ਕੁਝ ਨੌਕਰੀਆਂ ਦੇ, ਤਿੰਨ ਕੁ ਨੌਕਰੀਆਂ ਦੇ ਉਹ ਅਥਾਰਟੀ ਲੈਟਰ ਵੀ ਆਏ ਹੈਗੇ ਆ ਆ ਜਿਹੜੇ ਹੈਗੇ ਆ। ਕੁਝ ਪਿੰਡਾਂ ਦੇ ਵਿੱਚ ਪੈਨਸ਼ਨ ਵੀ ਲਾਈ ਹੈਗੀ। ਤੇ ਕੁਝ ਇਹ ਗੱਲਾਂ ਸਾਡੇ ਸਾਹਮਣੇ ਆਈਆਂ, ਅਸੀਂ ਸਾਰੀਆਂ ਗੱਲਾਂ ਵਾਚ ਲਈਆਂ। ਜੋ ਲੰਮੀ ਚੰਮੀ ਗੱਲ ਸੀਗੀ, ਅਸੀਂ ਉਹਨਾਂ ਅਗਾੜੀ ਰੱਖ ਆਏ ਆ ਵੀ ਉਦੋਂ ਬਾਅਦ ਅਸੀਂ ਆਪਣੀ ਮੀਟਿੰਗ ਕਰਕੇ ਤੁਹਾਨੂੰ ਮੁੜਵਾਂ ਦੱਸਦੇ ਹਾਂ ਵੀ ਇਹ ਕੀ ਹੈ। ਕੁਝ ਗੱਲਾਂ ਉਹਨਾਂ ਕੋਲ ਰਹਿੰਦੀ ਆ, ਉਹ ਵੀ ਕਰ ਰਹੇ ਨੇ ਜੀ।
ਇਸ ਧਰਨੇ ਦਾ ਕੀ ਕੀ ਸਿੱਟਾ ਨਿਕਲਿਆ?
ਦੇਖੋ ਦੇਖੋ ਫੈਸਲਾ ਹਾਲੇ ਕੁਝ ਨਹੀਂ ਹੋਇਆ ਜੀ।
ਠੀਕ ਆ, ਫੈਸਲਾ ਜੇ ਸਾਡੀ ਗੱਲਬਾਤ ਸਿਰੇ ਲੱਗਦੀ ਹੈ ਤੇ ਤੁਹਾਨੂੰ ਪਤਾ ਦਸ ਵਜੇ ਅਸੀਂ ਅਫਸਰਾਂ ਨੂੰ ਸਟੇਜ ਤੇ ਧਰਾ ਕੇ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਕਰਾਉਂਦੇ ਹਾਂ।
ਹੁਣ ਇਸ ਮੀਟ- ਇਸ ਮੀਟਿੰਗ ਦੇ ਵਿੱਚ ਕੌਣ ਕੌਣ ਸ਼ਾਮਲ ਅਧਿਕਾਰੀ ਕਿਹੜੇ?
ਕੀ ਦੇਖੋ, ਇੱਥੇ ਤੱਕ ਡੀਸੀ ਅੰਮ੍ਰਿਤਸਰ ਆਏ ਨੇ, ਐਸਐਸਪੀ ਅੰਮ੍ਰਿਤਸਰ ਨੇ, ਐਸਪੀ ਸਾਹਿਬਾਨ ਨੇ, ਬਾਕੀ ਹੋਰ ਆਫੀਸਰ ਸਾਹਿਬਾਨ ਸਿਵਲ ਦੇ ਵੀ ਆ, ਚੀਫ ਐਗਰੀਕਲਚਰ ਵੀ ਹੈਗੇ ਨੇ, ਤੋਂ ਸਾਰੇ ਐਸਡੀਐਮ ਵੀ।
ਹੂੰ। ਤੁਸੀਂ ਗੱਲਬਾਤ ਕੀਤੀ, ਕੋਈ ਗੱਲਬਾਤ ਦਾ ਨਤੀਜਾ ਨਿਕਲਦਾ ਪਿਆ ਵਾ, ਕੋਈ ਆਉਂਦਾ ਪਿਆ?
ਹਾਂ, ਦੇਖੋ, ਕੁਝ ਚੀਜ਼ਾਂ ਤਾਂ ਦੇਖੋ, ਜਿੱਥੋਂ ਤੱਕ ਸਾਡੇ ਸ਼ਹੀਦ ਪਰਿਵਾਰਾਂ ਦਾ ਮੁਆਵਜ਼ੇ ਦਾ ਸਵਾਲ ਸੀਗਾ, ਅਹ ਉਹਨਾਂ ਦੇ ਜ਼ਖਮੀਆਂ ਦਾ ਸਵਾਲ ਸੀ।
ਹੂੰ।
ਅੱਜ ਅੱਠ ਵਜੇ ਅਹ, ਜਿਹੜੀ ਐਸਡੀਐਮ ਸੀਗੇ ਆਪਣੇ ਮਜੀਠਾ, ਉਹ ਪਿੰਡ ਤਲਵੰਡੀ ਉੱਥੇ ਚਲੇ ਗਏ ਤੇ ਉਹਨਾਂ ਦੇ ਡਾਕਟਰੀ ਸਾਰੀ ਕਰਵਾਤੀ ਇਹਨਾਂ ਨੇ।
ਹੂੰ।
ਚੌਦਾਂ ਬੰਦਿਆਂ ਦੀ ਡਾਕਟਰੀ ਕਰਾਉਣੀ ਰਹਿੰਦੀ ਸੀ, ਉਹ ਹੋ ਗਈ ਹੈ, ਉਹਨਾਂ ਦੀ ਰਿਪੋਰਟ ਆਉਣ ਵਾਲੀ ਬਾਕੀ ਹੈ।
ਹੂੰ।
ਉਹਨਾਂ ਤੇ ਉਹ ਕਮਿਟਮੈਂਟ ਅੱਜ ਆਫੀਸ਼ੀਅਲੀ ਨਹੀਂ ਵੀ ਚਲੋ ਅਸੀਂ ਜੋ ਅ, ਰਿਪੋਰਟਾਂ ਹੋਣਗੀਆਂ ਉਹਦੇ ਹਿਸਾਬ ਨਾਲ ਮੁਆਵਜ਼ਾ ਇਹ ਵੀ ਚੌਦਾਂ ਬੰਦੇ ਰਹਿ ਰਹੇ ਸੀ ਤੁਹਾਨੂੰ ਦੇ ਦਿਆਂਗੇ।
ਹੂੰ।
ਤੇ ਕੋਈ ਸੀਐਮ ਟੂ ਜਿਹੜੇ ਪ੍ਰਿੰਸੀਪਲ ਸੈਕਟਰੀ ਟੂ ਸੀਐਮ ਹੁੰਦੇ ਨੇ, ਉਹਨਾਂ ਨਾਲ ਮੀਟਿੰਗ ਬਾਰੇ ਵੀ ਉਹ ਫਾਈਨਲ ਕਰ ਰਹੇ ਨੇ।
ਹੂੰ।
ਤੋਂ ਬਾਕੀ ਗੱਲਾਂ ਅਸੀਂ ਚੰਡੀਗੜ੍ਹ ਵੀ ਕਰਾਂਗੇ। ਬਾਕੀ ਅਸੀਂ ਆਪਣੀ ਸਲਾਹ ਕਰਕੇ ਕੁਝ ਗੱਲਾਂ ਜੋ ਉਹਨਾਂ ਕੋਲ ਰਹਿ ਗਈਆਂ, ਅਸੀਂ ਟਾਈਮ ਦਿੱਤਾ, ਆਪੇ ਅਸੀਂ ਆਪਣੇ ਆਗੂਆਂ ਨਾਲ ਵੀ ਸਲਾਹ ਕਰ ਰਹੇ ਹਾਂ।
ਹੂੰ। ਪਰ ਉਹਨੇ ਧਰਨਾ ਜਾਰੀ ਰਹੂਗਾ ਜੀ?
ਫਿਲਹਾਲ ਧਰਨਾ ਜਾਰੀ ਹੈ। ਧਰਨਾ ਉਦੋਂ ਸਮਾਪਤ ਹੋਊ ਜੇ ਪ੍ਰਪੋਜ਼ਲ ਸਾਡੀ ਸਿਰੇ ਲੱਗਦੀ, ਕੁਝ ਗੱਲਾਂ ਉਹਨਾਂ ਨੇ ਦੱਸਣੀਆਂ।
ਹੂੰ।
ਅਸੀਂ ਤੁਹਾਨੂੰ ਸਟੇਜ ਤੇ ਲੈ ਜਾਣਾ ਸਾਰੇ ਅਧਿਕਾਰੀਆਂ ਨੂੰ।
ਰੇਲਵੇ ਟਰੈਕ ਜਾਮ ਕੀਤਾ ਜਾਵੇਗਾ ਜੀ?
ਰੇਲਵੇ ਟਰੈਕ ਬੰਦ ਕਰਨਗੇ ਕਿ ਨਹੀਂ?
ਨਹੀਂ, ਦੇਖੋ, ਜੇ ਤਾਂ ਕੁਝ ਜਿਹੜੀ ਚੀਜ਼ ਰਹਿੰਦੀ ਇੱਕ ਅੱਧੀ ਉਹ ਕਲੀਅਰ ਕਰਦੇ ਆ, ਫਿਰ ਤਾਂ ਰੇਲ ਟਰੈਕ ਨੂੰ ਜਾਮ ਕਰਾਂਗੇ। ਕੁਝ ਚੀਜ਼ਾਂ ਲਈ ਅਸੀਂ ਸਮਾਂ ਦੇ, ਜਿਵੇਂ ਜਿਵੇਂ ਅੰਮ੍ਰਿਤਸਰ ਦੇ ਪ੍ਰੋਜੈਕਟ ਹੈ ਅੰਮ੍ਰਿਤਸਰ ਲਈ, ਅਸੀਂ ਉਹਨਾਂ ਨੇ ਕਿਹਾ ਸੀ ਕਿ ਟਾਈਮ ਬਾਉਂਡ ਕਰੋ। ਜਿਵੇਂ ਤੁਹਾਡੇ ਗੋਲਡਨ ਗੇਟ ਦੇ ਲਾਗੇ ਪ੍ਰੋਜੈਕਟ, ਉਹਨਾਂ ਦਾ ਪੰਦਰਾਂ ਅਕਤੂਬਰ ਉਹਨਾਂ ਨੇ ਕਿਹਾ। ਬਾਕੀ ਪ੍ਰੋਜੈਕਟਾਂ ਬਾਰੇ ਕਹਿੰਦੇ ਐਨਆਈਏ ਨਾਲ ਗੱਲ ਕਰਕੇ ਤੁਹਾਨੂੰ ਉਹਦੀ ਵੀ ਘੱਟ ਅਪਡੇਟ ਕਰਾਂਗੇ। ਸਾਰੇ ਇਸ਼ੂ ਅਸੀਂ ਰੇਜ ਕੀਤੇ ਅੰਮ੍ਰਿਤਸਰ ਨਾਲ ਜੁੜੇ ਹੋਏ ਵੀ ਕੁਝ ਪੰਜਾਬ ਵਾਲੇ ਅੱਡ ਵੀ ਇਹ ਪ੍ਰੋਜੈਕਟ ਤਾਂ ਦੋ ਦੋ ਸਾਲ ਹੋ ਗਏ, ਲੋਕ ਖੱਜਲ ਖਰਾਬ ਹੋ ਰਹੇ ਆ, ਤੇ ਕੁਝ ਦੱਸ ਦਿਓ ਸਾਨੂੰ, ਆਪਦੇ ਹਿਸਾਬ ਨਾਲ ਡੇਟਾਂ ਦੱਸ ਦਿਓ।
ਹੂੰ।
ਉਹ ਕਹਿੰਦੇ ਵੀ ਚੱਲ ਇੱਕ ਡੇਟ ਤਾਂ ਗੋਲਡਨ ਗੇਟ ਦੇ ਨੀਅਰ ਅਬਾਊਟ ਤਾਂ ਪੰਦਰਾਂ ਅਕਤੂਬਰ ਹੈ, ਜੇ ਪੰਦਰਾਂ ਅਕਤੂਬਰ ਨੂੰ ਹੋ ਜਾਂਦੇ ਤੇ ਸਾਡਾ ਵੱਡਾ ਕ੍ਰਾਈਸਿਸ ਟ੍ਰੈਫਿਕ ਦਾ ਉੱਥੋਂ ਖਤਮ ਹੋ ਜਾਊਗਾ। ਸਾਰੇ ਪ੍ਰੋਜੈਕਟਾਂ ਬਾਰੇ ਅਸੀਂ ਗੱਲ ਕੀਤੀ।
ਮੀਟਿੰਗ ਮੀਟਿੰਗਾਂ
ਫਿਰ ਉਹਦੇ ਸੰਦਰਭ ਵਿੱਚ ਵਿਚਾਰਾਂਗੇ। ਹਾਲੇ ਗੱਲਬਾਤ ਟੁੱਟਣ ਬਾਰੇ ਵੀ ਨਹੀਂ ਕਹਿ ਸਕਦੇ ਵੀ ਗੱਲਬਾਤ ਟੁੱਟ ਗਈ ਹੈ। ਉਹਨਾਂ ਨੇ ਕਾਫੀ ਕੁਝ ਅ, ਪੈਸਾ ਧੇਲਾ ਸਾਨੂੰ ਦੇ ਦਿੱਤਾ। ਹੁਣ ਅਸੀਂ ਆਪ ਦੀ ਮੀਟਿੰਗ ਕਰਕੇ ਵੇਖਦੇ ਹਾਂ।
ਟਾਈਮ ਬਾਉਂਡ ਕੀਤਾ ਜੀ ਧਰਨੇ ਦਾ?
ਹਾਂ, ਧਰਨੇ ਦਾ ਟਾਈਮ ਬਾਉਂਡ ਕੋਈ ਨਹੀਂ ਹੈਗਾ, ਧਰਨਾ ਤੇ ਚੱਲ ਰਿਹਾ। ਜੇ ਉਹ ਮੀਟਿੰਗ ਵਾਟਿੰਗ ਦੀ ਡੇਟ ਡੂਟ ਕਲੀਅਰ ਹੋ ਗਈ, ਬਾਕੀ ਮੁਆਵਜ਼ਾ ਆ ਗਿਆ, ਫਿਰ ਅਸੀਂ ਕੁਝ ਚੀਜ਼ਾਂ ਤੇ ਤੇ ਜਿਵੇਂ ਇੱਥੇ ਤੁਸੀਂ ਦੇਖੋ ਪਰਾਲੀ ਦੇ ਬੈਲਰ ਲੱਗੇ ਹੁੰਦੇ ਜਿਹੜੇ ਕੇਕ ਬੰਦ, ਉਹ ਕਿਸਾਨ ਸਾਥੋਂ ਆਏ ਸੀ ਕਿ ਵੀ ਸਾਡੇ ਤਾਂ ਸਤਾਰਾਂ ਸਤਾਰਾਂ ਅਠਾਰਾਂ ਦੇ ਚਿੱਕਦੇ ਨਹੀਂ ਹੈਗੇ। ਅ, ਮੈਡਮ ਜੀ ਕਹਿ ਰਹੇ ਵੀ ਸੱਠ ਮਸ਼ੀਨਾਂ ਹੋਰ ਬਾਹਰੋਂ ਮੰਗਾ ਲਈਆਂ ਨੇ ਵੀ ਪਰਾਲੀ ਨੂੰ ਅੱਗ ਨਾ ਲੱਗੇ। ਚੰਗੀ ਕੁਝ ਗੱਲਾਂ ਤੇ ਸੀਗਾ ਵੀ ਅਸੀਂ ਕਲੀਅਰ ਕਰ ਲਓ, ਆਪ ਬੋਲ ਕੇ ਦੱਸਣਗੇ। ਅਸੀਂ ਹੁਣ ਆਪਣੀ ਮੀਟਿੰਗ ਕਰਕੇ ਇਹਨੂੰ ਜਾਇਜ਼ਾ ਲੈ ਰਹੇ ਹਾਂ ਵੀ ਕਿ- ਕਿੰਨੀਆਂ ਕੁ ਮੰਗਾਂ ਜਾਇਜ਼ ਨੇ, ਕੀ ਇਹਨਾਂ ਨੇ ਬੋਲਿਆ, ਫਿਰ ਤੁਹਾਨੂੰ ਦੱਸਦੇ
ਕੰਗਨਾ ਦੇ ਵੱਲੋਂ ਕੱਲ ਬਿਆਨ ਦਿੱਤਾ ਗਿਆ ਸੀ, ਅੱਜ ਵਾਪਸੀ ਲਿੱਤੀ ਗਈ।
ਹਾਂ, ਦੇਖੋ, ਇਹ ਇਹ- ਇਹ ਭਾਜਪਾ ਦਾ ਵੈਸੇ ਟ੍ਰੈਂਡ ਆ। ਤੁਸੀਂ ਦੇਖ ਲਓ, ਕੱਲਾ ਕੰਗਨਾ ਜੀ ਨੇ ਇੱਕ ਬਿਆਨ ਦੇ ਗਿਆ, ਵਾਪਸ ਹੋ ਗਈ।
ਹੂੰ।
ਖੱਟੜ ਜੀ ਬੋਲ ਪਏ। ਖੱਟੜ ਜੀ ਕੱਲ ਨੂੰ ਹਟਣਗੇ ਤੇ ਰਮਨੀਤ ਬਿੱਟੂ ਬੋਲੂਗਾ, ਰਮਨੀਤ ਬਿੱਟੂ ਹਟੂਗਾ ਤੇ ਕੋਈ ਹੋਰ ਬੋਲੂਗਾ। ਜਿੰਨਾ ਚਿਰ ਪੰਜ ਅਕਤੂਬਰ ਦੀ ਇਲੈਕਸ਼ਨ ਨਹੀਂ ਨਾ ਹੁੰਦੀ ਹਰਿਆਣੇ ਦੀ, ਇਹ ਕੋਈ ਨਾ ਕੋਈ ਬੋਲੀ ਜਾਣਾ ਜੀ। ਔਰ ਮੈਂ ਇਨਫੋਰਮੇਸ਼ਨ ਦੇ ਦਿਆਂ, ਮੈਂ ਹੁਣ ਵੀ ਕਿਹਾ, ਜਿਹੜੀ ਇੱਕ ਗੱਲ ਰਹਿ ਗਈ ਆ ਵੀ ਤੁਸੀਂ ਗੱਲ ਕਰੋ, ਆਰਪੀਐਫ ਨੇ ਸਾਡੇ ਦਸ ਬਾਰਾਂ ਕਿਸਾਨ, ਠੀਕ ਹੈ ਜੀ, ਅੱਜ ਜਦੋਂ ਚੜੇ ਆ ਆਪਣੇ ਰਾਜਪੁਰਾ ਤੋਂ ਤੇ ਅਗਲੇ ਬੰਨੇ ਚੈਨ ਖਿੱਚ ਕੇ ਸਟੇਸ਼ਨ ਤੇ ਲਿਆ, ਅਗਲੇ ਬੰਨੇ ਖਿੱਚ ਕੇ ਬਾਰਾਂ ਤੇਰਾਂ ਕਿਸਾਨ ਗੱਡੀ ਤੋਂ ਲਾ ਦਿੱਤੇ। ਅਸੀਂ ਨੋਟ ਕਰਾਇਆ ਵੀ ਇਹਦੇ ਬਾਰੇ ਵੀ ਪਤਾ ਕਰੋ, ਉਹਦੇ ਬਾਰੇ ਕਹਿੰਦੇ ਸੀ ਪਤਾ ਕਰਕੇ ਤੁਹਾਨੂੰ ਦੱਸਦੇ ਆ।
ਕਿਸਾਨਾਂ ਤੇ ਰਾਜਨੀਤੀ ਕਿਉਂ ਇਸ ਤਰ੍ਹਾਂ ਦੀ ਹੁੰਦੀ?
ਦੇਖੋ ਦੇਖੋ ਕਿਸਾਨਾਂ ਤੇ ਰਾਜਨੀਤੀ ਇਸ ਕਰਕੇ ਹੁੰਦੀ ਆ ਵੀ ਕਿਸਾਨਾਂ ਦੇ ਮੁੱਦੇ ਹਾਈ ਲੈਵਲ ਤੇ ਚਲੇ ਗਏ ਨੇ, ਕਿਉਂਕਿ ਜਿਹੜੇ ਭਾਜਪਾ ਨੇ ਜ਼ਬਰ ਕੀਤੇ, ਜ਼ੁਲਮ ਕੀਤੇ, ਹੁਣ ਹਰਿਆਣਾ ਦੇ ਵਿੱਚ ਉਹ ਪਾਪ ਸਾਹਮਣੇ ਆ ਰਹੇ ਨੇ ਤੇ ਲੋਕ ਵਿਰੋਧ ਕਰ ਰਹੇ ਨੇ। ਲੋਕਾਂ ਦਾ ਸਾਡਾ ਨਹੀਂ ਹੈਗਾ। ਉਹ ਹੁਣ ਵਿਰੋਧ ਤੋਂ ਡਰ ਲਈ ਉਹ ਉਹ ਜਿਹੜਾ ਡੈਮੇਜ ਹੋ ਗਿਆ ਉਹਨੂੰ ਕੰਟਰੋਲ ਕਰਨ ਲਈ ਸ਼ਿਵਰਾਜ ਚੌਹਾਨ ਇੱਕ ਬੰਨੇ ਕਹੀ ਜਾਂਦਾ ਸੀ ਕਿਸਾਨਾਂ ਨਾਲ ਮੀਟਿੰਗ ਕਰ ਰਹੇ ਆ, ਖੱਟੜ ਸਾਹਿਬ ਸਾਨੂੰ ਗਾਲਾਂ ਕੱਢਣ ਤੇ ਲੱਗੇ ਹੋਏ ਆ। ਠੀਕ ਹੈ, ਵੀ ਇਹ ਅੱਡ ਅੱਡ ਪਰਸੈਪਸ਼ਨਾਂ ਨੇ, ਆਪਣੇ ਹਿਸਾਬ ਨਾਲ ਉਹ ਪੱਤੇ ਕੱਢਦੇ ਨੇ, ਖੋਲਦੇ ਨੇ, ਰੱਖਦੇ ਨੇ। ਪਰ ਮੈਨੂੰ ਨਹੀਂ ਲੱਗਦਾ ਵੀ ਹਰਿਆਣੇ ਦੇ ਲੋਕਾਂ ਨੂੰ ਖੱਟੜ ਸਾਹਿਬ ਦੇ ਪਿਛਲੇ ਦਸ ਸਾਲ ਪਸੰਦ ਨੇ, ਸਾਢੇ ਨੌ ਸਾਲ ਉਹ ਸੀਐਮ ਸੀਐਮ ਰਹੇ ਨੇ, ਠੀਕ ਹੈ ਜੀ, ਹਰਿਆਣੇ ਦੇ। ਔਰ ਜਿਹੜੀਆਂ ਗੱਲਾਂ ਉਹ ਕਹਿ ਰਹੇ ਨੇ ਵੀ ਅਸੀਂ ਤਾਂ ਲੋਕਾਂ ਨੂੰ, ਤੁਸੀਂ ਸਵਾਲ ਕਰਦੇ ਹੋ ਵੀ ਤੁਹਾਡੇ ਕਰਕੇ ਰਾਹ ਬੰਦ ਹੋਇਆ, ਮੈਂ ਕਿਹਾ ਹੁਣ ਖੱਟਰ ਸਾਹਿਬ ਕਹਿੰਦੇ ਵੀ ਮੈਂ ਤਾਂ ਰਾਹ ਬੰਦ ਕੇ ਹਰਿਆਣੇ ਵਾਲਿਆਂ ਨੂੰ ਖੁਸ਼ ਕੀਤਾ ਵਾ, ਅਸੀਂ ਤਾਂ ਇੰਡਸਟਰੀ ਦੇ ਲੋਕਾਂ ਨੂੰ, ਆਮ ਲੋਕਾਂ ਨੂੰ ਕਹਿੰਦੇ ਵੀ ਹੁਣ ਸੁਣ ਲਓ ਜੀ ਬਿਆਨ ਇਹਨਾਂ ਦਾ। ਇਹਨਾਂ ਦੇ ਬਿਆਨ ਤੇ ਮਾਨਯੋਗ ਸੁਪਰੀਮ ਕੋਰਟ ਐਕਸ਼ਨ ਲਵੇ ਵੀ ਰਾਹ ਤਾਂ ਬਈ ਸੀਐਮ ਸਾਹਿਬ ਖਾਬ ਕਹਿ ਰਿਹਾ, ਸਾਬਕਾ ਸੀਐਮ ਸਾਹਿਬ ਇਸ ਵੇਲੇ ਕੇਂਦਰੀ ਮੰਤਰੀ, ਵੀ ਅਸੀਂ ਜਾਣਬੁੱਝ ਕੇ ਰਾਹ ਬੰਦ ਕੀਤਾ ਸੀ, ਇਹਦੇ ਨਾਲ ਹਰਿਆਣੇ ਵਾਲੇ ਖੁਸ਼ ਹੈਗੇ ਆ। ਉਹਦੇ ਵਿੱਚ ਕਿਸਾਨਾਂ ਦਾ ਕੋਈ ਕਸੂਰ ਨਹੀਂਗਾ। ਕਈ ਵਾਰੀ ਪਾਪ ਨੰਗੇ ਹੋ ਜਾਂਦੇ ਆ, ਜਿਵੇਂ ਕਰਦੇ ਹੁੰਦੇ ਆ, ਇਹ ਪਾਪ ਨੰਗੇ ਹੋ ਰਹੇ।
ਇਹ ਮੀਟਿੰਗ ਵਿੱਚ ਕਿਹੜੇ ਕਿਹੜੇ ਜਥੇਬੰਦੀ ਆਗੂ ਸੀ?
ਆ ਆਪਣੀ ਯੂਨੀਅਨ ਦੇ ਆਗੂ ਸੀਗੇ ਸਾਡੇ।
ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀ ਕੇਂਦਰ ਸਰਕਾਰ ਹੈ ਇੱਕ ਦਾਦਾਗਿਰੀ ਕਰ ਰਹੀ ਹੈ?
ਹਾਂ, ਇਹ 'ਚ ਕੋਈ ਰੌਲਾ ਨਹੀਂ ਜੀ। ਕੇਂਦਰ ਸਰਕਾਰ ਸੱਚੀਓ ਪੰਜਾਬ ਦੇ ਝੋਨੇ ਦੀ ਖਰੀਦ ਦਾ ਮੁੱਦਾ ਵੀ ਗੜਬੜ ਹੋ ਰਿਹਾ। ਤੁਸੀਂ ਦੇਖੋ ਮਿਲਰਾਂ ਕੋਲੇ ਚੌਲ ਨਹੀਂ ਚੁੱਕੇ ਜਾ ਰਹੇ। ਅਗਲਾ ਸੰਕਟ ਅਸੀਂ ਦੱਸਤਾ ਉਹਨਾਂ ਨੂੰ ਵੀ ਸੀਐਮ ਸਾਹਿਬ ਨੂੰ ਕਹੋ ਬੋਲੋ, ਸੀਐਮ ਸਾਹਿਬ ਨਹੀਂ ਕੁਝ ਬੋਲ ਰਹੇ। ਤੇ ਜੇ ਚੌਲ ਨਾ ਚੱਕੇ ਗਏ, ਜੇ ਖਰੀਦਣਾ ਵੀ ਦੂਜਾ ਅਸੀਂ ਕਿਹਾ ਵੀ ਹੁਣ ਤਾਂ ਐਕਸਪੋਰਟ ਡਿਊਟੀ ਵੀ ਵਾਪਸ ਹੋ ਗਈ, ਤਾਂ ਤੇਈ ਸੌ ਰੁਪਈਆ ਰੇਟ ਆ ਗਿਆ। ਤੁਸੀਂ ਮੰਡੀ ਦਾ ਦੌਰਾ ਕਰੋ, ਬਾਸਮਤੀ ਤੇਈ ਸੌ ਨੂੰ ਕੱਲ ਵਿਕ ਕੇ ਗਈ ਹੈ, ਜਿਹੜੀ ਪਿਛਲੇ ਸਾਲ ਪੰਤਾਲੀ ਸੌ ਨੂੰ ਵਿਕ ਰਹੀ ਸੀ। ਤੇ ਰੇਟ ਮਾਰਕੀਟ 'ਚ ਕਿਉਂ ਡਾਊਨ ਆਏ ਆ, ਇਹ ਸਮਝ ਸਾਨੂੰ ਵੀ ਨਹੀਂ ਆ ਰਹੇ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਦੇਖੋ ਜੀ ਕਿਸਾਨਾਂ ਨਾਲ ਧਰੋਹ ਕਿਉਂ ਕਮਾਇਆ ਜਾ ਰਿਹਾ।
ਨੂੰ ਨੌਕਰੀ, ਕੁਛਾਂ ਨੂੰ ਨੌਕਰੀ ਤੇ ਕੁਛਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਸੀਗਾ, ਉਹ ਚੀਜ਼ ਅਸੀਂ ਸੌਰਟ ਆਊਟ ਕਰਾ ਦਿੱਤੀ ਹੈਗੀ ਹੈ।
ਠੀਕ ਹੈ, ਬੈਠ ਜਾਓ, ਨਿਬੜ ਗਿਆ ਕੰਮ ਆਪਣਾ, ਬੈਠ ਜਾਓ ਮੇਰੇ ਵੀਰ, ਬੈਠ ਜਾਓ।
ਪਲੱਸ ਇਹਨਾਂ ਦੀ ਹੋਰ ਵੀ ਕੁਝ ਮੰਗਾਂ ਸੀਗੀਆਂ, ਜਿੱਦਾਂ ਕਿ ਬਾਸਮਤੀ ਦੀ ਜਿਹੜੀ ਪ੍ਰਾਈਸ ਹੈਗੀ ਆ, ਉਹ ਉਹਨਾਂ ਨੂੰ ਸਹੀ ਦਾਮ ਨਹੀਂ ਮਿਲ ਰਿਹਾ ਹੈਗਾ, ਜਾਂ ਜਿਹੜੇ ਭਾਰਤਮਾਲਾ ਵਾਲੇ ਪ੍ਰੋਜੈਕਟਸ ਨੇ ਉਹ ਉਹ ਕੁਝ ਡਿਲੇ ਹੈਗੀ ਹੈ ਤੇ ਕੁਝ ਇਹਨਾਂ ਨੂੰ ਰੇਟਸ ਦੇ ਨਾਲ ਵੀ ਸਹਿਮਤੀ ਨਹੀਂ ਹੈਗੀ ਹੈ ਭਾਰਤਮਾਲਾ ਪ੍ਰੋਜੈਕਟਸ ਦੇ ਵਿੱਚ।
ਇੱਕ ਤਾਂ ਆਉਣ ਵਾਲੇ ਸਮੇਂ ਵਿੱਚ ਹਰ ਪਿੰਡ ਦੇ ਵਿੱਚ ਮਾਵਾਂ ਭੈਣਾਂ ਦੀ ਕਮੇਟੀ ਬਣਾਉਣੀ ਆਪਾਂ, ਉਹਦੇ ਵਾਸਤੇ ਡੇਟਾਂ ਦੇਤੀਆਂ ਆਪਾਂ। ਇਹ ਚੌਵੀ ਅਕਤੂਬਰ ਤੋਂ ਲੈ ਕੇ ਨਵੰਬਰ ਤੱਕ ਕਮੇਟੀਆਂ ਬਣਾਉਣੀਆਂ ਸਾਰੇ ਪੰਜਾਬ ਆਪਣਾ ਅੰਦਰ ਜ਼ਿਲ੍ਹੇ ਦੇ ਵਿੱਚ, ਉਹਦੀ ਤਿਆਰੀ ਕਰ ਲਓ।
ਤੇ ਕੁਝ ਜਿਹੜੇ ਸਾਡੇ ਜ਼ਿਲ੍ਹੇ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੇ ਕੁਝ ਸੜਕਾਂ ਹੈਗੀ, ਉਹ ਕੁਝ ਉਹ ਪੈਂਡਿੰਗ ਜਾ ਰਹੀਆਂ ਹੈਗੀਆਂ ਐਨਐਚਏਆਈ ਦੇ ਖਾਤੇ 'ਚ ਹੋ ਰਹੀਆਂ ਨੇ।
ਬਾਕੀ ਤਿੰਨ ਅਕਤੂਬਰ ਨੂੰ ਰੇਲ ਰੋਕੋ ਹੋਣਾ ਵਾ ਸਾਡਾ ਇੱਥੇ ਦੋ ਘੰਟੇ ਵਾਸਤੇ, ਜਿਹੜਾ ਨੈਸ਼ਨਲ ਲੈਵਲ ਦਾ ਉਹ ਦੋ ਘੰਟੇ ਆ, ਜਿਹੜਾ ਸਰਕਾਰ ਨਾਲ ਲਖੀਮਪੁਰ ਖੀਰੀ ਦਾ ਇਨਸਾਫ ਲੈਣ ਵਾਸਤੇ ਤੇ ਜਿਹੜੀਆਂ ਨੈਸ਼ਨਲ ਲੈਵਲ ਦੀਆਂ ਮੰਗਾਂ।
ਸੋ ਇਹ ਕਾਫੀ ਚੀਜ਼ਾਂ, ਇੱਕ ਇਹਨਾਂ ਦੀ ਬੱਸ ਜਿਹੜੀ ਸੀਗੀ ਇੱਕ ਪਿੰਡ ਦੀ, ਉਹ ਜਦੋਂ ਵਾਪਸ ਪਰਤ ਰਹੀ ਸੀਗੀ ਅੰਦੋਲਨ ਤੋਂ, ਉਦੋਂ ਉਹਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਕੁਝ ਲੋਕ ਕਾਫੀ ਜ਼ਖਮੀ ਹੋ ਗਏ ਸੀਗੇ।
ਤੇ ਸਾਰਿਆਂ ਨੂੰ ਬੇਨਤੀ ਆ ਵੀ ਪਰਿਵਾਰਾਂ ਸਮੇਤ ਆਇਓ, ਚਾਹੇ ਬੱਚੇ ਆ ਛੋਟੇ ਚਾਹੇ ਪਰਿਵਾਰ ਆ, ਦੋ ਘੰਟਿਆਂ ਵਾਸਤੇ ਕੋਈ ਮਸਲਾ ਨਹੀਂਗਾ।
ਉਹਨਾਂ ਦੀ ਮਾਲੀ ਮਦਦ ਲਈ ਇਹਨਾਂ ਦੀ ਕੁਝ ਡਿਮਾਂਡ ਸੀਗੀਆਂ। ਸੋ ਅਸੀਂ ਲਗਭਗ ਤੁਸੀਂ ਦੇਖਿਆ ਹੀ ਹੈਗਾ, ਅਸੀਂ ਰਿਜ਼ੋਲਵ ਕਰਾ ਦਿੱਤੀ ਹੈ। ਖਾਸ ਕਰਕੇ ਅਸੀਂ ਸਟਬਲ ਬਰਨਿੰਗ ਤੋਂ ਇਹਨਾਂ ਨੂੰ ਇਨਕਰੇਜ ਕੀਤਾ ਹੈ ਕਿ ਇਹ ਜਿਹੜੀ ਪਰਾਲੀ ਹੈ ਨਾ ਸਾੜਨ।
ਇੱਕ ਵਾਰੀ ਹੋ ਜਾਊਗਾ ਕਿ ਦੋ ਘੰਟੇ ਆਉਣਾ, ਠੀਕ ਹੈ, ਬਾਰਾਂ ਤੋਂ ਦੋ, ਠੀਕ ਹੈ ਜੀ।
ਉਹਦੇ ਲਈ ਅਸੀਂ ਜਿਹੜੇ ਸੌ ਛੋਟੇ ਕਿਸਾਨ ਹੈਗੇ ਆ, ਢਾਈ ਏਕੜ ਤੋਂ ਘੱਟ ਵਾਲੇ, ਉਹਨਾਂ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਸੀਂ ਆਪ ਆਪਣੀ ਐਗਰੀਕਲਚਰ ਡਿਪਾਰਟਮੈਂਟ ਦੇ ਨਾਲ ਮਿਲ ਕੇ ਉਹਨਾਂ ਦੀ ਪਰਾਲੀ ਦੀ।
ਇਸ ਕਰਕੇ ਬੇਨਤੀ ਆ ਵੀ ਸਾਰੇ ਦੇ ਸਾਰੇ ਪਰਿਵਾਰਾਂ ਸਮੇਤ ਇੱਥੇ ਅਸੀਂ ਪਹੁੰਚਣਾ ਵਾ। ਆ ਸਾਰਿਆਂ ਨੂੰ ਬੇਨਤੀ ਆ ਵੀ ਦੋ ਘੰਟੇ ਦਾ ਸਾਰਾ
ਸਾਂਭ ਸੰਭਾਲ ਕਰ ਰਹੇ ਹੈ ਤੇ ਅਸੀਂ ਇਹਨਾਂ ਨੂੰ ਅੱਜ ਹੈਲਪਲਾਈਨ ਨੰਬਰ ਵੀ ਸਾਰੇ ਨੋਟ ਕਰਾਏ ਹੈ ਕਿ ਜੇ ਇਹਨਾਂ ਨੂੰ ਮਸ਼ੀਨ ਦੀ ਲੋੜ ਹੈ, ਉਹ ਜ਼ਰੂਰ ਸਾਨੂੰ ਫੋਨ ਕਰਨ। ਤੁਸੀਂ ਦੇਖਿਆ ਹੀ ਹੋਣਾ ਹੈ, ਹੁਣ ਤੱਕ ਜਿੰਨੇ ਵੀ ਹੈਲਪਲਾਈਨ ਨੰਬਰ ਤੇ ਸਾਨੂੰ ਕਾਲ ਆਏ ਹੈ, ਅਸੀਂ ਉਹਨਾਂ ਨੂੰ ਮਸ਼ੀਨਾਂ ਪ੍ਰੋਵਾਈਡ ਕਰਾ ਰਹੇ ਹਾਂ।
ਮੈਮ, ਹੁਣ ਧਰਨੇ ਦਾ ਕੀ ਬਣਿਆ?
ਆਪਾਂ ਫੇਰ ਦੁਬਾਰੇ ਆ ਜਾਂਗੇ।
ਇਹ ਚੱਕਿਆ ਜਾਏਗਾ ਜੀ।
ਜੇ ਧਰਨਾ ਉੱਠਿਆ
ਮੈਮ, ਕਿੰਨੀਆਂ ਮੰਗਾਂ ਹੈਗੀਆਂ ਸੀ ਉਹਨਾਂ ਦੀ?
ਚੱਕਿਆ ਚੱਕਿਆ ਜਾਏਗਾ ਜੀ, ਤੁਸੀਂ ਦੇਖ ਲਿਓ।
ਦਸ ਨਵੰਬਰ ਨੂੰ ਫੇਰ ਅੰਮ੍ਰਿਤਸਰ ਦਾ ਜਥਾ ਸ਼ੰਭੂ
ਮੈਮ, ਇੱਕ ਚੈੱਕ ਵੀ ਵੰਡੇ ਗਏ, ਕਿੰਨੀਆਂ ਨੌਕਰੀਆਂ ਵੰਡੀਆਂ
ਕਿੰਨੇ ਚੈੱਕ
ਕਿੰਨੇ ਚੈੱਕ
ਗਈਆਂ?
ਦਿੱਤੇ ਤੇ
ਵੰਡੇ ਗਏ?
ਜੀ, ਅ,
ਕਿੰਨੀਆਂ ਨੌਕਰੀਆਂ ਦਿੱਤੀਆਂ ਗਈਆਂ?
ਨੌਕਰੀਆਂ ਕਿੰਨੀਆਂ ਵੰਡੀਆਂ?
ਨੌਕਰੀਆਂ
ਉਹਦੀ ਵੀ
ਨੌਕਰੀਆਂ ਕਿੰਨੀਆਂ?
ਜਿਹੜੀਆਂ ਸੀਗੀਆਂ ਉਹ ਤਿੰਨ ਸੀਗੀਆਂ ਜਿਹੜੀ ਪੈਂਡਿੰਗ ਸੀਗੀਆਂ, ਤੇ ਜਿਹੜੇ ਮੈਂ ਦੱਸਿਆ ਸੀਗਾ ਕੰਪਨਸੇਸ਼ਨ ਦੇ ਕੇਸ ਸੀਗੇ, ਉਹ ਦੋ ਸੀਗੇ, ਉਹਨਾਂ ਨੂੰ ਚੈੱਕ ਦੇ ਦਿੱਤੇ ਗਏ ਸੀਗੇ।
ਆਪਾਂ ਤਿਆਰੀ ਕਰਨੀ ਆ ਨਾਲ ਦੀ ਨਾਲ। ਜਿਹੜੇ ਫੰਡਾਂ ਦੇ ਹਿਸਾਬ ਕਿਤਾਬ ਕਰ ਲਓ, ਪਿੰਡਾਂ ਦੇ ਗੁਰਦੁਆਰਿਆਂ 'ਚ ਬੋਲ ਦਿਓ ਤੇ ਪੰਜ ਅਕਤੂਬਰ ਤੋਂ ਬਾਅਦ ਸਾਡੇ ਆਗੂ ਸਾਹਿਬਾਨ ਫੰਡ ਇਕੱਠਾ ਕਰਨ ਸ਼ੁਰੂ ਹੋ ਜਾਣ।
ਤੇ ਜਿਹੜੇ ਕੋਈ ਅਸੀਂ ਮਾਲੀ ਅ, ਮ- ਸਹਾਇਤਾ ਕੀਤੀ ਹੈ ਹਮਦਰਦੀ ਅ, ਰੱਖਦੇ ਹੋਏ, ਜਿਨ੍ਹਾਂ ਦੀ ਐਂਪੂਟੇਸ਼ਨ ਵਗੈਰਾ ਜਾਂ ਜ਼ਿਆਦਾ ਹੀ ਉਹਨਾਂ ਦੀ ਅ, ਜ਼ਖਮੀ ਹਾਲਤ ਸੀਗੀ, ਉਹਨਾਂ ਨੂੰ ਅਸੀਂ ਚਾਰ ਲੋਕਾਂ ਨੂੰ ਅ, ਅੱਜ ਮਾਲੀ ਸਹਾਇਤਾ ਜਿਹੜੀ ਹੈ ਦਿੱਤੀ ਹੈਗੀ ਹੈ।
ਔਰ ਵਿੱਚ ਵਿੱਚ ਫੰਡ ਇਕੱਠੇ ਕਰਨੇ ਆ, ਨਾਲੇ ਮਾਤਾਵਾਂ ਭੈਣਾਂ ਦੀਆਂ ਪਿੰਡਾਂ 'ਚ ਕਮੇਟੀਆਂ ਬਣਾਉਣੀਆਂ ਵਾ। ਔਰ ਫਿਰ ਅਸੀਂ ਜ਼ੋਨਾਂ ਦੀਆਂ ਬੀਬੀਆਂ ਦੀਆਂ ਆਗੂਆਂ ਦੀ ਚੋਣ ਕਰਾਂਗੇ।
ਤੇ ਇੱਕ ਜਿਹੜੇ ਜਣੇ ਦਾ ਇਲਾਜ ਵੀ ਚੱਲਦਾ, ਅਸੀਂ ਆਪ ਆਫਰ ਵੀ ਇਹ ਕੀਤੀ ਹੈਗੀ ਕਿ ਅੱਜ ਕੱਲ੍ਹ ਉਹ ਪ੍ਰੋਸਥੈਟਿਕ ਲਿੰਬਸ ਆਉਂਦੀ ਹੈ, ਕਿਸੇ ਨੂੰ ਲੋੜ ਨਹੀਂ ਹੈਗੀ ਕਿ ਉਹ ਐਂਪੂਟੇਸ਼ਨ ਨਾਲ ਜਿਉਣ ਆਪਣੀ ਜ਼ਿੰਦਗੀ, ਉਹ ਵਧੀਆ ਆਪਣੀ ਜ਼ਿੰ- ਜ਼ਿੰਦਗੀ ਜਿਹੜੀ ਹੈ ਬਤੀਤ ਕਰ ਸਕਦੇ।
ਇਹ ਸਾਰੇ ਲਗਭਗ ਜ਼ੋਨਾਂ ਕੱਥੂ ਨੰਗਲ, ਬਾਬਾ ਬੁੱਢਾ ਜੀ, ਟਾਹਲੀ ਸਾਹਿਬ, ਮਜੀਠਾ, ਇਹ ਤੋਂ ਬਾਅਦ ਧਰਤਿੱਕਾ, ਮਹਿਤਾ, ਬਾਬਾ ਬਕਾਲਾ ਵਨ, ਦੋ,
ਸੋ ਅਸੀਂ ਰੈੱਡ ਕਰਾਸ ਰਾਹੀਂ ਉਹਨਾਂ ਨੂੰ ਪ੍ਰੋਸਥੈਟਿਕ ਲਿੰਬਸ ਦੇ ਵਿੱਚ ਹੈਲਪ ਕਰਾਵਾਂਗੇ ਨਾਲ।
ਮੈਮ, ਇੱਕ ਤੁਹਾਡੇ ਵੱਲੋਂ ਅਪੀਲ ਕੀਤੀ ਗਈ ਆ ਕਿ ਕਿਸਾਨਾਂ ਦੀ ਮਹੀਨੇ ਬਾਅਦ ਮੀਟਿੰਗ ਹੋਣੀ ਚਾਹੀਦੀ ਹੈ, ਜਿਹੜੀਆਂ ਇਹਨਾਂ ਦੀ ਮੰਗਾਂ
ਟਾਂਗਰਾ, ਜੰਡਿਆਲਾ ਗੁਰੂ,
ਜੀ
ਹੋਣਗੀਆਂ ਉਹ
ਬਾਬਾ ਲਾਹੌਰ
ਜੀ ਜੀ
ਜਲਦੀ ਪੂਰੀਆਂ ਹੋ ਜਾਣ, ਧਰਨੇ
ਸਿੰਘ ਜੀ, ਬਾਬਾ ਨੌ
ਜੀ ਮੈਨੂੰ ਲੱਗਦਾ ਹੈ
ਪ੍ਰਦਰਸ਼ਨ ਨਾ ਕਰਨੇ ਪੈਣ।
ਸਿੰਘ ਜੀ, ਇਹ ਤੋਂ ਬਾਅਦ ਰਾਮ ਤੀਰਥ, ਲੋਪੋ ਕੇ, ਚੋਗਾਵਾਂ ਤੇ ਬਾਕੀ
ਕਿ ਇਹ ਬੈਟਰ ਇੱਕ ਅ, ਇੱਕ ਇੱਕ ਜਿਹੜੀ ਗੱਲਬਾਤ ਹੈ ਉਹ ਮੰਥਲੀ ਸਾਡੀ ਜੇ
ਹੂੰ
ਜ਼ੋਨਾਂ।
ਹੋ ਜਾਂਦੀ ਹੈ ਤਾਂ ਇਹ ਵਧੀਆ ਗੱਲ ਹੈ, because ਕੁਝ ਕੁਝ ਲੋਕਲ ਇਸ਼ੂਜ਼ ਹਮੇਸ਼ਾ ਜਿਹੜੇ ਰਹਿਣ ਰਹਿੰਦੇ ਹੁੰਦੇ ਹੈ ਉਹ ਸਾਡੇ ਧਿਆਨ 'ਚ ਆਉਂਦੇ ਰਹਿਣਗੇ ਤੇ ਕੋਈ ਪੈਂਡੈਂਸੀ ਨਾ ਸਾਡੇ ਵੱਲ ਹੋਊਗੀ, ਨਾ ਇਹਨਾਂ ਨੂੰ ਇੱਦਾਂ ਕੋਈ ਫੀਲਿੰਗ ਆਏਗੀ ਕਿ ਇਹਨਾਂ ਦੀ ਇਹ ਚੀਜ਼ਾਂ ਪੈਂਡਿੰਗ ਰਹਿ ਗਈਆਂ।
ਸਾਰਿਆਂ ਦੇ ਵਿੱਚ ਅਸੀਂ ਡੇਟਾਂ ਤੁਹਾਡੇ ਆਗੂਆਂ ਨੂੰ ਦੇ ਦਿੱਤੀਆਂ ਵਾ, ਉਹਨਾਂ ਨੂੰ ਬੋਲ ਦਿੱਤਾ ਵਾ ਕਿ ਇਹ ਇਹ ਇਹਨਾਂ ਇਹਨਾਂ ਨੂੰ ਬੀਬੀਆਂ ਦਾ ਇਕੱਠ ਕਰਕੇ ਤੇ ਮਾਤਾਵਾਂ ਭੈਣਾਂ ਨੂੰ ਬੇਨਤੀ ਆ ਵੀ ਭਾਈ ਵੱਧ ਤੋਂ ਵੱਧ ਇਕੱਠ ਕਰਕੇ ਪਿੰਡਾਂ 'ਚ ਬੀਬੀਆਂ ਦੀਆਂ ਪਿੰਡ ਕਮੇਟੀਆਂ ਬਣਾਉਣੀਆਂ, ਆਗੂ ਚੁਣਨੇ ਆ, ਫਿਰ ਚੋਣ ਦੀ ਅਸੀਂ ਕਮੇਟੀ ਚੁਣਨੀ ਆ।
ਤਾਂ ਮੇਰੇ ਹਿਸਾਬ ਨਾਲ ਇਹ ਜਿਹੜੀ ਮੰਥਲੀ ਮੀਟਿੰਗ ਹੈ ਬਹੁਤ ਵਧੀਆ ਇੱਕ ਚੀਜ਼ ਹੈ ਜਿਹੜੀ ਕਿ ਇਹ ਜੇ ਹੋ ਜਾਵੇ ਸਾਰਿਆਂ ਦੀ ਭਲਾਈ ਹੋਵੇਗੀ।
ਇਹ ਐਡਾ ਵੱਡਾ ਅੰਦੋਲਨ ਜਿੰਨੀ ਦੇਰ ਤੱਕ ਮਾਵਾਂ ਭੈਣਾਂ ਅੱਧੀ ਆਬਾਦੀ ਔਰਤਾਂ ਦੀ ਸਾਡੇ ਵਿੱਚ ਸ਼ਾਮਲ ਨਹੀਂ ਹੁੰਦੀ, ਮੋਦੀ ਸਰਕਾਰ ਖਿਲਾਫ ਐਡਾ ਵੱਡਾ ਅੰਦੋਲਨ ਜਿੱਤਿਆ ਨਹੀਂ ਜਾ ਸਕਦਾ।
ਇੱਕ ਮੈਂ ਗੱਲ ਹੋਰ ਦੱਸਣਾ ਚਾਹੁੰਦੀ ਹਾਂ, ਡੀਏਪੀ ਵਾਲਾ ਬਹੁਤ ਹੀ ਇੱਕ ਇੰਪੋਰਟੈਂਟ ਮੁੱਦਾ ਹੈਗਾ। ਸਾਡੇ ਕੰਟਰੋਲ ਰੂਮ ਜ਼ਿਲ੍ਹੇ ਦੇ ਵਿੱਚ ਬਣਿਆ ਹੋਇਆ ਹੈ ਤੇ ਜੇਕਰ ਕਿਸੇ ਨੂੰ ਵੀ ਕੋਈ ਕੰਪਲੇਂਟ ਹੈ, ਤੁਸੀਂ ਕੰਟਰੋਲ ਰੂਮ 'ਚ ਉਹ ਕੰਪਲੇਂਟ ਦਰਜ ਕਰਾ ਸਕਦੇ ਹੋ।
ਔਰ ਜਿਹੜਾ ਖੱਟਰ ਸਾਹਿਬ ਅੱਜ ਬਿਆਨ ਦਾਗ ਰਹੇ ਆ, ਮੈਂ ਕਹਿੰਦਾ ਜਿਹੜੇ ਪਾਪ ਕਮਾਏ ਹੁੰਦੇ ਆ ਨੰਗੇ ਹੋ ਜਾਂਦੇ ਆ।
ਅਸੀਂ ਡੀਪੀਆਰ ਰਾਹੀਂ ਸਾਰੇ ਨੰਬਰ ਜਿਹੜੇ ਹੈ ਦੇ ਚੁੱਕੇ ਹੈ ਤੇ ਲਾਜ਼ਮੀ ਕੀਤਾ ਗਿਆ ਹੈਗਾ ਸਾਡੇ ਜ਼ਿਲ੍ਹੇ ਦੇ ਵਿੱਚ ਕਿ ਹਰੇਕ ਦੁਕਾਨ ਦੇ ਉੱਤੇ ਇਹ ਡਿਸਪਲੇ ਕੀਤਾ ਜਾਵੇਗਾ ਕਿ ਕਿੰਨੀ ਮਾਤਰਾ ਦੇ ਵਿੱਚ ਉੱਥੇ ਡੀਏਪੀ ਯੂਰੀਆ ਵਗੈਰਾ ਦੀ।
ਉਹ ਬੋਲਦੇ ਆ ਕਿ ਅਸੀਂ ਰਸਤਾ ਰੋਕ।
ਆ ਬਿਲਕੁਲ ਜੀ।